ਜੇ ਮੈਂ ਹੱਸਦਾ ਹਾਂ ਸਮਝੀਂ ਨਾ ਖੁਸ਼ੀਆਂ ਨੇ ਬਾਹਲੀਆਂ, ਜੇ ਮੈਂ ਹੱਸਦਾ ਹਾਂ ਸਮਝੀਂ ਨਾ ਖੁਸ਼ੀਆਂ ਨੇ ਬਾਹਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਸ਼ਾਮਾਂ ਨੂੰ ਤੂੰ ਤੁਰੇ ਜਦੋਂ ਨੀਵੀਂ ਜਿਹੀ ਪਾ ਕੇ ਨੀ, ਸੋਹਣੇ ਸੋਹਣੇ ਦੀਵੇ ਸੋਹਣੀ ਥਾਲੀ 'ਚ ਜਗਾ ਕੇ ਨੀ, ਹੱਥੀਂ ਬੰਗਾ ਹਾਰ ਤੇ ਸ਼ਿੰਗਾਰ ਕੰਨੀਂ ਬਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਕਤਾਰਾਂ ਵਿੱਚ ਦੀਵੇ ਮੇਰੇ ਕੋਠੇ ਉੱਤੇ ਜਗਦੇ, ਜੇ ਤੂੰ ਦੇਖੇ ਤਾਂ ਹੀ ਤਾਂ ਬਨੇਰੇ ਸੋਹਣੇ ਲੱਗਦੇ, ਜੇ ਨਾ ਦੇਖੇ ਚੰਗੀਆਂ ਨੇ ਰਾਤਾਂ ਸਾਨੂੰ ਕਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਸੋਹਣੇ ਸੋਹਣੇ ਹੱਥਾਂ ਨਾਲ ਬੁੱਲ੍ਹਾਂ ਨੂੰ ਜੋ ਲਾਈਏ, ਮਿੱਠੀ ਮਿੱਠੀ ਲੱਗੇ ਸਾਨੂੰ ਉਹੀ ਮਠਿਆਈ ਏ। ਕਿਹੜੇ ਕੰਮ ਭਰੀਆਂ ਭਰਾਈਆਂ ਇਹ ਥਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਠਾਹ ਠਾਹ ਦਾ ਖੜਾਕ ਸਾਡੇ ਸੀਨੇ ਵਿੱਚ ਵੱਜਦਾ, ਪਟਾਕਿਆਂ ਦਾ ਸ਼ੋਰ ਸਾਨੂੰ ਚੰਗਾ ਨਹੀਂਓ ਲੱਗਦਾ। ਇਹ ਤੋਂ ਸੋਹਣੀਆਂ ਆਵਾਜ਼ਾਂ ਤੇਰੇ ਹੱਥਾਂ ਦੀਆਂ ਤਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਸਾਨੂੰ ਪਤਾ ਐਤਕੀਂ ਵੀ ਆਉਣੀ ਸਾਡੀ ਯਾਦ ਨਹੀਂ, ਮਨਾਵਾਂਗੇ ਦੀਵਾਲੀ ਤੇਰੇ ਮਿਲਣੇ ਤੋਂ ਬਾਅਦ ਨੀ। ਕਿੰਨਾ ਚਿਰ ਤੇਰੀਆਂ ਯਾਦਾਂ ਅਸੀਂ ਟਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। Thank you, happy Diwali.